ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਅੱਸੂ ਦੇ ਵਿੱਚ ਸ਼ੀਲਡ ਉਡਾਈ ਗਈ ਸੀ ਆਲ ਅੰਮ੍ਰਿਤਸਰ ਪੀਜਨ ਕਲੱਬ ਵੱਲੋਂ, ਠੀਕ ਹੈ ਜੀ, ਉਹਦਾ ਇਨਾਮ ਵੰਡ ਸਮਾਰੋਹ ਆ ਜੀ ਅੱਜ, ਤੇ ਪਹੁੰਚੇ ਆ ਜੀ ਪੈਲਸ ਦੇ ਵਿੱਚ। ਤੇ ਜਿਹੜੇ ਜਿਹੜੇ ਵੀਰਾਂ ਦੇ ਨਾਮ ਆਏ ਨੇ ਤੇ ਫਸਟ, ਸੈਕਿੰਡ, ਥਰਡ ਬੱਚੇ ਦਾ ਨਾਮ ਬਹਾਦਰ ਕਬੂਤਰ, ਆਓ ਵਿਖਾਉਂਦੇ ਆ ਤੇ ਆਪਣੇ ਵੀਡੀਓ ਦੇ ਨਾਲ ਜੁੜੇ ਰਹੋ। ਤੇ ਆਓ ਜੀ, ਵੱਡੇ ਉਸਤਾਦ ਸਾਹਿਬਾਨਾਂ ਜੀ ਦੇ ਕੋਲ ਲੈ ਚੱਲਦੇ ਆ ਤੇ ਕਰਦੇ ਆ ਉਹਨਾਂ ਨਾਲ ਗੱਲਾਂ ਬਾਤਾਂ। ਤੇ ਇਨਾਮ ਵੰਡ ਸਮਾਰੋਹ ਆ ਜਿਹੜਾ, ਤੇ ਸਾਰੇ ਇਨਾਮ ਦਿੱਤੇ ਜਾਣੇ ਨੇ, ਠੀਕ ਹੈ ਜੀ। ਵਿਸ਼ੇਸ਼ ਸਨਮਾਨ ਨੇ ਕੁਛ, ਉਹ ਵੀ ਦਿੱਤੇ ਜਾਣੇ ਨੇ ਤੇ ਵਿਖਾਵਾਂਗੇ। ਆਪਣੀ ਵੀਡੀਓ ਦੇ ਨਾਲ ਜੁੜੇ ਰਹੋ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਆ ਲੈ ਚੱਲਦੇ ਆ ਅੱਗੇ। ਆ ਲੋ ਜੀ, ਇੱਧਰ ਆਪਣੇ ਲੱਕੀ ਉਸਤਾਦ ਜੀ ਗੁਰੂ ਨਾਨਕਪੁਰੇ ਤੋਂ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਨੇ ਜੀ। ਇੱਧਰ ਆਪਣੇ ਵੱਡੇ ਉਸਤਾਦ ਜੀ ਸੰਜੂ ਉਸਤਾਦ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਨੇ ਆ ਜੀ। ਇੱਧਰ ਆਪਣੇ ਲਾਠੀ ਉਸਤਾਦ ਜੀ ਕੜਿਆਂ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਨੇ ਆ ਜੀ। ਇੱਧਰ ਆਪਣੇ ਵੱਡੇ ਉਸਤਾਦ ਜੀ ਸੀਨੀਅਰ ਬਾਜਵਾ ਗਰੁੱਪ ਤੋਂ ਸਰਦਾਰ ਕੁਲਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਨੇ ਆ ਜੀ। ਇੱਧਰ ਆਪਣੇ ਚੇਅਰਮੈਨ ਸਾਹਿਬ ਸ਼ਰਨਜੀਤ ਸਿੰਘ ਜੀ ਗੋਗੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਨੇ ਆ ਜੀ ਚੇਅਰਮੈਨ ਸਾਹਿਬ। ਇੱਧਰ ਆਪਣੇ ਵੱਡੇ ਉਸਤਾਦ ਜੀ ਬਾਬਾ ਜੀ ਸ਼ੰਨੂ ਉਸਤਾਦ ਜੀ ਹੁਣੀ, ਸਤਿ ਸ਼੍ਰੀ ਅਕਾਲ ਬਾਬਾ ਜੀ, ਪੈਰੀ ਪੈਨੇ ਆ ਜੀ। ਇੱਧਰ ਆਪਣੇ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਨੇ ਆ ਜੀ। ਇੱਧਰ ਆਪਣੇ ਭਲਵਾਨ ਜੀ ਤਿੱਕੀ ਪਹਿਲਵਾਨ ਜੀ ਉਸਤਾਦ ਜੀ ਹੁਣੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਨੇ ਆ ਜੀ। ਇੱਧਰ ਮੋਂਟੂ ਉਸਤਾਦ ਜੀ ਸੀਤਲਾ ਮੰਦਰ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਨੇ ਆ ਜੀ। ਇੱਧਰ ਆਪਣੇ ਬਿੱਲੇ ਵੀਰ ਜੀ ਮੋਹਣੀ ਪਾਰਕ ਵਾਲੇ ਖਲੀਫਾ ਸਾਹਿਬ, ਠੀਕ ਹੈ ਜੀ। ਤੇ ਆਪਣੇ ਵੱਡੇ ਉਸਤਾਦ ਜੀ, ਹਾਂਜੀ ਉਸਤਾਦ ਜੀ।
ਹਾਂਜੀ ਹਾਂਜੀ ਅੱਜ ਜੋ ਪਿਛਲੇ ਦਿਨੀ ਸ਼ੀਲਡ ਜਿਹੜਾ ਟੂਰਨਾਮੈਂਟ ਅਸੀਂ ਆਲ ਅੰਮ੍ਰਿਤਸਰ ਪਿਜਨ ਫਲੰਕ ਫਲਾਈਂਗ ਕਲੱਬ ਵੱਲੋਂ ਅੱਸੂ ਟੂਰਨਾਮੈਂਟ ਉਡਾਇਆ ਸੀ ਜੀ, ਅੱਜ ਅਸੀਂ ਉਹਨਾਂ ਦੇ ਇਨਾਮ ਵੰਡਣ ਦੀ ਰਸਮ ਕਰਨ ਜਾ ਰਹੇ ਹਾਂ।
ਹਾਂਜੀ ਉਸਤਾਦ ਜੀ।
ਅੱਜ ਸਾਡੇ ਉਹ ਵੱਡੇ ਉਸਤਾਦ ਸ਼੍ਰੀ ਕਪਲ ਕੌਸ਼ਲ ਜੀ, ਉਹਨਾਂ ਨੂੰ ਡੀਐਸਪੀ ਸਾਹਿਬ, ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ ਜੀ, ਐਮਰਜੈਂਸੀ ਡਿਊਟੀ ਪੈ ਗਈ ਹੈ ਤੇ ਭਾਜੀ ਉਹਨਾਂ ਨੂੰ ਚੰਡੀਗੜ੍ਹ ਜਾਣਾ ਪੈ ਗਿਆ। ਇਸ ਕਰਕੇ ਅੱਜ ਦਾ ਜੋ ਸਮਾਗਮ ਹੈ ਉਹ ਸਾਰਾ ਕੀਤਾ ਜਾ ਰਿਹਾ। ਵੱਡੇ ਉਸਤਾਦ ਉਸਤਾਦ ਛੰਨੂ ਬਾਬਾ ਜੀ ਬੈਠੇ ਹੈ, ਸਰਦਾਰ ਕੁਲਤਾਰ ਸਿੰਘ ਜੀ ਹੋਣੀ ਹੈ, ਸੰਜੂ ਉਸਤਾਦ ਜੀ ਹੈ, ਰਾਜੂ ਭਾਜੀ ਹੋਣੀ ਹੈ, ਮਿੰਟੂ ਉਸਤਾਦ ਹੋਣੀ ਹੈ, ਤਿੱਕੀ ਪਹਿਲਵਾਨ ਜੀ ਹੋਣੀ ਹੈ ਤੇ ਲਾਟੀ ਭਾਜੀ ਹੋਣੀ ਹੈ,
ਲੱਕੀ ਉਸਤਾਦ ਜੀ ਹੋਣੀ ਨਾਲ ਆਪਣੇ,
ਭਾਜੀ ਹੋਣੀ, ਸਾਰੇ ਉਸਤਾਦ ਇਕੱਠੇ ਹੋਏ ਆ। ਹੁਣ ਇਨਾਮ ਵੰਡਣ ਦੀ ਰਸਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਜੀ। ਪਹਿਲਾਂ ਹੀ ਕਰ ਦਿੰਦੇ।
ਸਿੰਗਲ ਇਨਾਮ ਇੱਥੇ ਰੱਖੋ।
ਹਾਂਜੀ ਉਸਤਾਦ ਜੀ, ਚੇਅਰਮੈਨ ਸਾਹਿਬ।
ਇਹ ਅਸੀਂ ਇੱਕ ਜੋੜਾ ਦੋ ਬੱਚਿਆਂ ਦਾ ਟੂਰਨਾਮੈਂਟ ਉਡਾਇਆ ਸੀ ਜੀ। ਉਸ ਵਿੱਚ ਪਹਿਲਾ ਨਾਮ ਅਰਨ ਕੁਮਾਰ ਹੋਣੀ, ਸੁਪੁੱਤਰ ਲਾਟੀ ਉਸਤਾਦ ਹੋਣਾ ਦਾ ਪਹਿਲਾ ਨਾਮ ਬਣਿਆ ਜੀ। ਆਓ ਜੀ ਅਰਨ ਕੁਮਾਰ ਜੀ।
ਹਲੋ ਜੀ, ਅਰੁਣ ਖਲੀਫਾ ਵੀਰ, ਠੀਕ ਹੈ ਜੀ, ਆ ਕੇ ਆਪਣਾ ਨਾਮ ਲੈਣ ਜੀ। ਪਾਰਟੀ ਕਪਲ ਕੌਸ਼ਲ ਉਸਤਾਦ ਜੀ ਹੋਣਾ ਦੀ, ਠੀਕ ਹੈ ਜੀ, ਖਲੀਫਾ ਜੀ ਉਹਨਾਂ ਦੇ, ਠੀਕ ਹੈ ਵੀਰ ਜੀ ਹੋਣੀ, ਤੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਪਾਰਟੀ ਕਪਲ ਕੋਸ਼ਲ।
ਆਓ ਜੀ ਅਰੁਣ ਵੀਰ ਜੀ ਹੋਣੀ।
ਆ ਲੋ ਜੀ, ਅਰਨ ਵੀਰ ਹੁਣਾਂ ਨੂੰ ਤੇ ਲਾਟੀ ਉਸਤਾਦ ਜੀ ਕੜੇ ਵਾਲਿਆਂ ਨੂੰ ਤੇ ਕਪਲ ਕੋਚ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਆ ਲੋ ਜੀ, ਆ ਲੋ ਜੀ ਉਸਤਾਦ ਜੀ, ਇਹ ਜਿਹੜੀ ਨਗਦ ਰਾਸ਼ੀ ਨਾਲ ਕਿੰਨੀ ਦਿੱਤੀ ਗਈ ਹੈ ਜੀ?
ਪੰਜ ਹਜ਼ਾਰ ਰੁਪਇਆ ਜੀ।
ਪੰਜ ਹਜ਼ਾਰ ਰੁਪਇਆ ਨਗਦ ਰਾਸ਼ੀ।
ਪੰਜ ਹਜ਼ਾਰ ਰੁਪਇਆ। ਆ ਲੋ ਜੀ, ਕਪਲ ਉਸਤਾਦ ਜੀ ਹੁਣਾਂ ਨੂੰ ਦਿੱਤੀ ਗਈ ਏ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਉਸਤਾਦ ਜੀ।
ਇੱਧਰ ਆਓ ਉਸਤਾਦ ਜੀ, ਉਸਤਾਦ ਜੀ ਇੱਧਰ ਆਓ,
ਇਹ ਅੱਸੂ ਦੀ ਜਿਹੜੀ ਇੱਥੇ ਤੇ ਇੱਕ ਮਿੰਟ, ਇਹ ਪਹਿਲੇ ਪਹਿਲੇ ਦੱਸੋ ਉਹਨਾਂ ਨੂੰ।
ਇੱਧਰ ਆਓ, ਇੱਧਰ ਇੱਧਰ ਸਾਈਡ ਇੱਥੇ ਖਲੋ ਤੁਸੀਂ, ਇੱਧਰ ਆਓ।
ਹਾਂਜੀ ਉਸਤਾਦ ਜੀ।
ਇਹ ਜਿਹੜਾ ਅੱਸੂ ਕੱਪ ਉਠਾਇਆ ਸੀ ਜੀ ਅਸੀਂ ਅੱਸੂ ਦੇ ਪਹਿਲੇ ਐਤਵਾਰ ਇੱਕੀ ਨੌ ਨੂੰ, ਉਸ ਦਾ ਭਾਜੀ ਸੀਤਲਾ ਮੰਦਰ ਵਾਲੇ।
ਅੱਸੂ ਇੱਕੀ ਪੰਜ ਇੱਕੀ ਨੌ ਨੂੰ।
ਆ ਲਓ ਜੀ,
ਆ ਲੋ ਜੀ, ਤੀਸਰਾ ਨਾਮ
ਇਹ ਨਗਦ ਰਾਸ਼ੀ ਜਿਹੜੀ ਹੈ ਨਾਲ
ਪਾਰਟੀ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ। ਠੀਕ ਹੈ ਜੀ, ਤੇ ਜੇਠ ਦੇ ਵਿੱਚ ਵੀ ਬਹੁਤ ਨਾਮ ਆਏ ਨੇ ਤੇ ਐਰਕੀ ਵੀ ਤੀਸਰਾ ਨਾਮ ਪਿਆ ਵਾ ਜੀ। ਤੇ ਜਿਹੜੀ ਨਗਦ ਰਾਸ਼ੀ ਉਹ ਕਿੰਨੀ ਉਸਤਾਦ ਜੀ ਨਾਲ ਜੀ?
ਵੀਹ ਹਜ਼ਾਰ ਰੁਪਇਆ ਜੀ।
ਵੀਹ ਹਜ਼ਾਰ ਰੁਪਇਆ ਨਗਦ ਰਾਸ਼ੀ।
ਜਿੱਦਾਂ ਕਿ ਕਿਹਾ ਸੀ, ਵੀਹ ਹਜ਼ਾਰ ਰੁਪਇਆ ਨਗਦ ਰਾਸ਼ੀ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ ਮੰਟੂ ਉਸਤਾਦ ਜੀ ਸੀਤਲਾ ਮੰਦਰ ਵਾਲਿਆਂ ਨੂੰ ਤੇ ਆਪਣੇ ਰਾਜੂ ਉਸਤਾਦ ਜੀ ਕੁਲਫੀ ਵਾਲਿਆਂ ਨੂੰ ਵੀ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਆਓ ਗੋਪੀ ਭਾਜੀ,
ਆ ਲੋ ਜੀ, ਸੈਕਿੰਡ ਨਾਮ।
ਸਾਰੀ ਆਵਾਜ਼ ਦਿਓ।
ਹਾਂਜੀ ਉਸਤਾਦ ਜੀ, ਸੈਕਿੰਡ ਨਾਮ
ਸੈਕੰਡ ਨਾਮ ਕਿਹਦਾ?
ਉਹ ਗੋਪੀ, ਗੋਪੀ
ਇਹ ਵੀ ਰਾਜੂ ਉਸਤਾਦ ਕੁਲਫੀਆਂ ਦੀ ਪਾਰਟੀ ਹੈ।
ਸੈਕੰਡ ਪ੍ਰਾਈਜ਼
ਪੀ ਵੀਰ ਹੁਣੀ।
ਦੋਨੇ ਭਰਾਵਾਂ ਨਾਮ ਬੋਲੋ ਦੋਨਾਂ ਦਾ।
ਠੀਕ ਹੈ ਜੀ, ਵਿੱਕੀ ਗੋਪੀ ਵੀਰ ਹੁਣੀ ਪ੍ਰਤਾਪ ਨਗਰ ਤੋਂ, ਪਾਰਟੀ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ।
ਗੋਪੀ ਵਿੱਕੀ, ਗੋਪੀ ਵਿੱਕੀ ਵੀਰ, ਹਾਂ ਪਾਰਟੀ।
ਲੋ ਜੀ, ਸੈਕਿੰਡ ਤੇ ਥਰਡ ਨਾਮ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ ਦੀ ਪਾਰਟੀ ਦਾ ਆਇਆ ਜੇ। ਬਹੁਤ ਬਹੁਤ ਉਸਤਾਦ ਜੀ ਹੁਣਾਂ ਨੂੰ ਮੁਬਾਰਕਾਂ ਜੀ।
ਸਾਰਿਆਂ ਨੂੰ ਮੁਬਾਰਕਾਂ ਜੀ, ਸਾਰਿਆਂ ਨੂੰ।
ਆ ਲੋ ਜੀ, ਆ ਗੋਪੀ ਵੀਰ ਹੁਣੀ ਆਪਣੇ ਉਸਤਾਦ ਜੀ ਹੁਣਾਂ ਨੂੰ ਮਾਨ ਸਨਮਾਨ ਕਰਦੇ ਹੋਏ ਜੀ।
ਆਓ ਜੀ ਗੋਪੀ ਜੀ,
ਆਓ ਜੀ, ਵਿੱਕੀ ਗੋਪੀ ਵੀਰ ਜੀ ਹੁਣੀ।
ਆਓ ਸੰਜੂ ਭਾਈ।
ਆ ਲੋ ਜੀ,
ਫਸਟ ਪ੍ਰਾਈਜ਼ ਹੈ ਜੀ ਤੀਹ ਹਜ਼ਾਰ ਰੁਪਇਆ ਜੀ, ਤੀਹ ਹਜ਼ਾਰ ਰੁਪਇਆ ਤੇ ਨਾਲ
ਸੈਕੰਡ
ਤੀਹ ਹਜ਼ਾਰ ਰੁਪਇਆ ਨਗਦ ਰਾਸ਼ੀ ਤੇ ਨਾਲ ਸ਼ੀਲਡ, ਸੈਕਿੰਡ ਨਾਮ। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਵਿੱਕੀ ਗੋਪੀ ਵੀਰ ਜੀ ਹੁਣਾਂ ਨੂੰ ਜੀ। ਹਾਂਜੀ ਉਸਤਾਦ ਜੀ, ਫਸਟ ਪ੍ਰਾਈਜ਼।
ਆਓ ਜੀ ਸੋਨੂ ਭਾਜੀ,
ਆ ਲਓ ਜੀ, ਫਸਟ ਪ੍ਰਾਈਜ਼ ਸੋਨੂ ਵੀਰ ਖਲੀਫਾ ਸਾਹਿਬ ਦਾਣਾ ਮੰਡੀ ਵਾਲੇ, ਪਾਰਟੀ ਬਾਜਵਾ ਗਰੁੱਪ। ਆ ਲੋ ਜੀ, ਵੱਡੇ ਉਸਤਾਦ ਜੀ ਹੁਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਸਾਰਿਆਂ ਨੂੰ, ਤੁਹਾਨੂੰ ਵੀ ਪਹਿਲਾਂ ਜੀ ਸਾਰਿਆਂ ਨੂੰ ਮੁਬਾਰਕਾਂ ਜੀ, ਬਹੁਤ ਅੱਛਾ ਟੂਰਨਾਮੈਂਟ ਕਰਾਇਆ ਗਿਆ।
ਆਪਣੇ ਮਲਕ ਸੁਫਿਆਨ ਉਸਤਾਦ ਜੀ ਹੁਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਆ ਲਓ ਸੋਨੂ ਭਾਜੀ।
ਆਪਣੇ ਰੋਕੀ ਉਸਤਾਦ ਜੀ ਹੁਣਾਂ ਨੂੰ, ਸੋਨੂ ਵੀਰ ਹੁਣਾਂ ਨੂੰ।
ਆ ਬਾਬਾ ਜੀ ਆ ਪੰਜਾਹ ਹਜ਼ਾਰ ਰੁਪਇਆ ਜੀ, ਪੰਜਾਹ ਹਜ਼ਾਰ ਰੁਪਇਆ।
ਠੀਕ ਹੈ ਜੀ, ਆ ਨਗਦ ਰਾਸ਼ੀ। ਹਾਂਜੀ ਉਸਤਾਦ ਜੀ, ਨਾਲ ਪੰਜਾਹ ਹਜ਼ਾਰ ਰੁਪਇਆ ਨਗਦ ਰਾਸ਼ੀ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸੋਨੂ ਵੀਰ ਨੂੰ ਤੇ ਸੋਨੂ ਵੀਰ ਹੁਣਾਂ ਦੀ ਸਾਰੀ ਪਾਰਟੀ ਨੂੰ ਤੇ ਆਪਣੇ ਮਲਕ ਸੁਫਿਆਨ ਜੀ ਵੱਡੇ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਇਹ ਤਿੰਨ ਸ਼ੀਲਡਾਂ ਲੈ ਚੱਲਿਆ ਜੇ ਸੋਨੂ ਵੀਰ ਤੇ ਇੱਕ ਸ਼ੀਲਡ ਬਾਕੀ ਰਹਿ ਗਈ ਜੇ, ਉਹ ਵੀ ਜਿਸ ਦਿਨ ਲੈ ਕੇ ਆਵਾਂਗੇ, ਉਹ ਵੀ ਵੀਡੀਓ ਆਪਣੇ ਚੈਨਲ ਦੇ ਥਰੂ ਲਾਵਾਂਗੇ ਜੀ।
ਲੋ ਜੀ,
ਆ ਆ ਮੇਰਾ ਪੁੱਤਰ ਆ ਜਾ।
ਆ ਲੋ ਜੀ ਸਿਮੂ ਵੀਰ ਜੀ, ਖਲੀਫਾ ਸਾਹਿਬ। ਹਾਂਜੀ ਉਸਤਾਦ ਜੀ।
ਇਹ ਜੋ ਆਲ ਅੰਮ੍ਰਿਤਸਰ ਪੀਜਨ ਕਲੱਬ ਵੱਲੋਂ ਟੂਰਨਾਮੈਂਟ ਕਰਵਾਇਆ ਗਿਆ ਸੀ ਜੀ, ਉਸ ਵਿੱਚ ਹਿੱਟ ਪਰਵਾਜ ਹੈ ਸੋਨੂ ਭਾਜੀ, ਦਾਣਾ ਮੰਡੀ ਪਾਰਟੀ ਬਾਜਵਾ ਗਰੁੱਪ।
ਹਿੱਟ ਪ੍ਰਵਾਜ਼।
ਲੋ ਜੀ ਸੋਨੂ ਵੀਰ ਜੀ ਦਾਣਾ ਮੰਡੀ ਵਾਲੇ, ਅੱਸੂ ਦਾ ਮੇਲਾ ਲੁੱਟਿਆ ਇਹ ਵੀਰ ਹੋਣਾ ਨੇ ਜੀ। ਹਿੱਟ ਕਬੂਤਰ ਵੀ ਨਾਲ ਪੰਜ ਹਜ਼ਾਰ ਰੁਪਿਆ ਨਗਦ ਰਾਸ਼ੀ।
ਔਰ ਪੰਜ ਹਜ਼ਾਰ ਰੁਪਇਆ ਜੀ।
ਠੀਕ ਹੈ ਜੀ। ਆ ਲੋ ਜੀ ਸੋਨੂ ਵੀਰ ਹੁਣਾਂ ਨੂੰ ਤੇ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਮਲਕ ਸੁਫਿਆਨ ਵੱਡੇ ਉਸਤਾਦ ਜੀ ਹੁਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬੱਚਾ ਕਿਹਦਾ ਸੀਗਾ ਜੀ?
ਬੱਚੇ ਦਾ ਸਪੈਸ਼ਲ ਨਾਮ ਹੈ ਜੀ ਬੱਚੇ ਦਾ ਅੰਮ੍ਰਿਤਸਰ ਪੀਜਨ ਕਲੱਬ ਵੱਲੋਂ ਟੂਰਨਾਮੈਂਟ ਦਾ ਜੋ ਬੱਚਾ ਸੀ ਹਿੱਟ ਪਰਵਾਜ, ਉਹ ਸ਼ੀਲਡ ਦੇ ਨਾਲ ਤਿੰਨ ਹਜ਼ਾਰ ਰੁਪਈਆ ਜੀ।
ਹਾਂਜੀ, ਹਿੱਟ ਬੱਚੇ ਦਾ ਨਾਮ ਜੀ। ਹਾਂਜੀ ਹਾਂਜੀ ਉਸਤਾਦ ਜੀ। ਆ ਲੋ ਜੀ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ ਪਾਰਟੀ। ਠੀਕ ਹੈ ਜੀ। ਮੋਂਟੂ ਉਸਤਾਦ ਜੀ ਸੀਤਲਾ ਮੰਦਰ ਵਾਲਿਆਂ ਦਾ ਬੱਚਾ ਵੀ ਹਿੱਟ ਇਹਨਾਂ ਦਾ ਹੀ ਆਇਆ ਜੀ ਉਸਤਾਦ ਜੀ ਹੁਣਾਂ ਦਾ ਜੀ। ਤੇ ਉਸਤਾਦ ਜੀ ਹੁਣਾਂ ਨੂੰ ਤੇ ਰਾਜੂ ਉਸਤਾਦ ਜੀ ਕੁਲਫੀਆਂ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਦੋ ਵੱਜ ਕੇ ਦੋ ਵੱਜ ਕੇ ਚੌਦਾਂ ਮਿੰਟ ਤੇ ਬੈਠਾ ਸੀ ਜੀ। ਉਸਤਾਦ ਜੀ ਕਿੰਨੀ ਗਲੀ ਦਾ ਬੱਚਾ ਸੀ ਜੀ? ਦੋ ਕਲੀ ਦਾ ਬੱਚਾ ਸੀ ਜੀ।
ਬਹੁਤ ਬਹੁਤ ਮੁਬਾਰਕਾਂ ਜੀ
ਬਹੁਤ ਬਹੁਤ ਵਧੀਆ ਬੱਚਾ ਉੱਡਿਆ ਵਾ ਜੀ। ਬਹੁਤ ਬਹੁਤ ਮੁਬਾਰਕਾਂ ਹੋਣ ਉਸਤਾਦ ਜੀ ਹੁਣਾਂ ਨੂੰ ਜੀ।
ਸਪੈਸ਼ਲ।
ਆਓ ਬਾਬਾ ਸੋ ਆ ਯਾਰ, ਬੋਲ ਕੀ ਬੋਲ।
ਪਹਿਲੇ ਜਿਹੜਾ ਕਰਾਇਆ ਗਿਆ ਸੀਗਾ ਅੱਸੂ ਦੇ ਵਿੱਚ ਅੰਮ੍ਰਿਤਸਰ ਪੀਜਨ ਫਲਾਈਂਗ ਕਲੱਬ ਵੱਲੋਂ, ਇਹ ਅੱਜ ਕਪਲ ਕੌਸ਼ਲ ਸਾਹਿਬ ਦੀ ਜਿਹੜੀ ਹੈ ਐਮਰਜੈਂਸੀ ਡਿਊਟੀ ਹੋਣ ਕਰਕੇ ਉਹ ਇੱਥੇ ਅਵੇਲੇਬਲ ਨਹੀਂ, ਤੇ ਇਹ ਉਹਨਾਂ ਦਾ ਜਿਹੜਾ ਸੀਗਾ ਸਪੈਸ਼ਲ ਆਪਾਂ ਉਹਨਾਂ ਨੂੰ ਦੇਣਾ ਸੀਗਾ ਇਨਾਮ, ਸਨਮਾਨ ਦੇਣਾ ਸੀ, ਤੇ ਉਹ ਨਾ ਹਾਜ਼ਰ ਹੋਣ ਕਰਕੇ ਜਿਹੜਾ ਸੰਜੂ ਉਸਤਾਦ ਹੋਰਾਂ ਦੇ ਹਵਾਲੇ ਕਰ ਰਹੇ ਆ, ਇਹ ਉਹਨਾਂ ਨੂੰ ਪਹੁੰਚਾਉਣਗੇ ਸਾਡੇ ਵੱਲੋਂ।
ਆ ਲੋ ਜੀ ਵਿਸ਼ੇਸ਼ ਸਨਮਾਨ। ਹਾਂਜੀ ਆ ਲੋ ਜੀ ਸੰਜੂ ਉਸਤਾਦ ਜੀ ਹੁਣਾਂ ਦੀ ਡਿਊਟੀ ਲੱਗੀ ਹੈ ਜੀ। ਸੰਜੂ ਉਸਤਾਦ ਜੀ ਹੁਣਾਂ ਨੂੰ ਹੈਂਡਓਵਰ ਹੋ ਗਿਆ ਵਾ ਜੀ ਵਿਸ਼ੇਸ਼ ਸਨਮਾਨ। ਇਹ ਵੱਡੇ ਉਸਤਾਦ ਜੀ ਡੀਐਸਪੀ ਸਾਹਿਬ ਕਪਲ ਕੌਸ਼ਲ ਉਸਤਾਦ ਜੀ ਹੁਣਾਂ ਨੂੰ ਵਿਸ਼ੇਸ਼ ਸਨਮਾਨ ਪਹੁੰਚਾਉਣਗੇ ਜੀ। ਠੀਕ ਹੋ ਗਿਆ ਉਸਤਾਦ ਜੀ।
ਇਹ ਜਿਹੜਾ ਅਸੀਂ ਟੂਰਨਾਮੈਂਟ ਕਰਵਾਇਆ ਜੀ, ਚੌਵੀ ਖੁੱਡੇ ਉੱਡੇ ਸੀ ਜੀ।
ਵੀ ਇੰਨੇ ਇੰਨੇ ਪੈਸੇ ਹੋਏ, ਬਾਕੀ ਅਸੀਂ
ਇਹ ਜੋ ਆਲ ਪੀਜਨ ਕਲੱਬ ਵੱਲੋਂ ਟੂਰਨਾਮੈਂਟ ਅਸੀਂ ਅੱਸੂ ਦਾ ਉਡਾਇਆ ਸੀ ਜੀ, ਉਸ ਵਿੱਚ ਸਾਨੂੰ ਛੱਤੀ ਚੌਵੀ ਚੌਵੀ ਛੱਤਾਂ ਦੀ ਐਂਟਰੀ ਆਈ ਸੀ, ਤਿੰਨ ਹਜ਼ਾਰ ਰੁਪਏ ਐਂਟਰੀ ਸੀ, ਬਹੱਤਰ ਹਜ਼ਾਰ ਰੁਪਇਆ ਸਾਨੂੰ ਆਇਆ ਸੀ ਜੀ। ਅਸੀਂ ਉਸ ਟਾਈਮ ਤੇ ਅਨਾਉਂਸ ਕੀਤਾ ਸੀ ਵੀ ਪੰਜਾਹ ਹਜ਼ਾਰ ਤੇ ਤੀਹ ਹਜ਼ਾਰ ਤੇ ਵੀਹ ਹਜ਼ਾਰ ਤੇ ਪੰਜ ਹਜ਼ਾਰ ਰੁਪਇਆ ਉਹ ਦਿੱਤਾ ਜਾਏਗਾ ਬਹਾਦਰ ਦਾ। ਉਹ ਅਸੀਂ ਆਪਣੇ ਕੋਲੋਂ, ਕਪਲ ਕੌਸ਼ਲ ਭਾਜੀ ਆ, ਸ਼ੰਨੂ ਬਾਬੇ ਆ, ਬਾਬਾ ਜੀ ਆ, ਸਾਰੀ ਟੀਮ ਨੇ ਆਪਣੇ ਕੋਲੋਂ ਕੰਟਰੀ ਕਰਕੇ ਤੇ ਉਹ ਜਿਹੜਾ ਪ੍ਰਾਈਜ਼ ਸੀ ਉਹ ਪੂਰੇ ਕਰਤੇ ਆ ਜੀ।
ਕੰਟਰੀਬਿਊਟ ਕਰਕੇ ਅਸੀਂ ਕੰਟਰੀਬਿਊਸ਼ਨ ਕਰਕੇ ਜਿਹੜੇ ਇਨਾਮ ਨੇ
ਅਸੀਂ ਜਿਸ ਤਰੀਕੇ ਨਾਲ ਪਹਿਲਾਂ ਹੀ ਇੱਕ ਲੱਖ ਤੇ ਅੱਠ ਹਜ਼ਾਰ ਰੁਪਇਆ ਅਸੀਂ ਉਹ ਵੰਡ ਦਿੱਤਾ ਜੀ।
ਇੱਕ ਲੱਖ ਅੱਠ ਹਜ਼ਾਰ ਇਨਾਮ ਜਿਹੜਾ।
ਹਾਂ, ਇੱਕ ਲੱਖ, ਹਾਂ, ਬੱਚੇ ਇੱਕ ਲੱਖ ਤੇਰਾਂ ਹਜ਼ਾਰ ਰੁਪਏ ਦੇ ਇਨਾਮ ਅਸੀਂ ਅੱਜ, ਬਹੱਤਰ ਹਜ਼ਾਰ ਰੁਪਇਆ ਸਾਨੂੰ ਇਕੱਠਾ ਹੋਇਆ ਜੀ।
ਬਹੱਤਰ ਹਜ਼ਾਰ ਇਕੱਠਾ ਹੋਇਆ ਸੀ।
ਇੱਕ ਲੱਖ ਤੇਰਾਂ ਹਜ਼ਾਰ ਰੁਪਏ ਦੇ ਇਨਾਮ ਅਸੀਂ ਵੰਡ ਦਿੱਤੇ ਆ ਜੀ।
ਲੋ ਜੀ, ਕਲੈਪਿੰਗ ਕਰ ਦਿਓ ਜੀ ਸਾਰੇ। ਲੋ ਜੀ, ਬਹੱਤਰ ਹਜ਼ਾਰ ਰੁਪਇਆ ਇਕੱਠਾ ਹੋਇਆ ਸੀ ਜੀ ਉਸਤਾਦ ਜੀ ਹੁਣਾਂ ਕੋਲ।
ਅਸੀਂ ਫੇਰ ਬੋਲ ਦਿੰਦੇ ਕਰਦੇ ਇਹ ਅੰਮ੍ਰਿਤਸਰ ਪੀਜਨ ਫਲਾਈਂਗ ਕਲੱਬ ਵੱਲੋਂ ਜਿਹੜਾ ਅੱਸੂ ਦਾ ਟੂਰਨਾਮੈਂਟ ਕਰਾਇਆ ਗਿਆ ਸੀ, ਉਹਦੇ ਵਿੱਚ ਟੋਟਲ ਜਿਹੜੀਆਂ ਛੱਤਾਂ ਨੇ ਨਾ ਜੀ, ਉਹ ਚੌਵੀ ਹੋਈਆਂ ਸੀ ਤੇ ਪਰ ਛੱਤ ਜਿਹੜਾ ਸੀ, ਇਹਦੀ ਫੀਸ ਜਿਹੜੀ ਸੀਗੀ ਉਹ ਤਿੰਨ ਹਜ਼ਾਰ ਰੁਪਇਆ ਸੀ।
ਹਾਂਜੀ ਉਸਤਾਦ ਜੀ।
ਉਹਦੇ ਮੁਤਾਬਕ ਸਾਡੇ ਕੋਲ ਟੋਟਲ ਬਹੱਤਰ ਹਜ਼ਾਰ ਰੁਪਇਆ ਇਕੱਠਾ ਹੋਇਆ ਸੀ, ਪਰ ਜਿਹੜੇ ਅਸੀਂ ਇਨਾਮ ਅਨਾਉਂਸ ਕੀਤੇ ਸੀ ਉਹ ਟੋਟਲ ਇੱਕ ਲੱਖ ਤੇਰਾਂ ਹਜ਼ਾਰ ਰੁਪਏ ਦੇ ਸੀ। ਉਹ ਇੱਕ ਲੱਖ ਤੇਰਾਂ ਹਜ਼ਾਰ ਰੁਪਏ ਦੇ ਅੱਜ ਇਨਾਮ ਅਸੀਂ ਪੂਰੇ ਕੰਟਰੀਬਿਊਟ ਕਰਕੇ, ਬਾਕੀ ਦਾ ਅਮਾਉਂਟ ਜਿਹੜਾ ਸਾਰੀ ਟੀਮ ਵੱਲੋਂ ਕੰਟਰੀਬਿਊਸ਼ਨ ਕਰਕੇ, ਤੇ ਇਨਾਮ ਅਸੀਂ ਘਟਾਏ ਨਹੀਂ, ਉਹ ਪੂਰੇ ਦਿੱਤੇ ਗਏ ਨੇ। ਔਰ ਅੱਗੋਂ ਤੋਂ ਵੀ ਇਸੇ ਤਰ੍ਹਾਂ ਕਰਾਂਗੇ, ਜੋ ਅਨਾਉਂਸ ਕਰਾਂਗੇ ਅਸੀਂ ਉਹਦੇ ਉੱਤੇ ਪਹਿਰਾ ਦਿਆਂਗੇ। ਔਰ ਪੂਰੀ ਟੀਮ ਜਿਹੜੀ ਹੈ, ਜਿਹੜਾ ਸਹਿਯੋਗ ਹੈ ਇਹਦਾ, ਇਹ ਸਾਰਿਆਂ ਲਈ ਮੈਂ ਸਾਰਿਆਂ ਨੂੰ ਜਿਹੜੀਆਂ ਸ਼ੁਭ ਕਾਮਨਾਵਾਂ ਦੇਣਾ ਵੀ ਇਹਨਾਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਕਹੀਆਂ ਹੋਈਆਂ ਗੱਲਾਂ ਪੂਰੀਆਂ ਕੀਤੀਆਂ ਨੇ।
ਹਾਂਜੀ ਬਾਬਾ ਜੀ।
ਠੀਕ ਹੈ, ਠੀਕ ਹੈ, ਕਹਿਤਾ ਜੋ ਠੀਕ ਆ।
ਠੀਕ ਹੈ ਜੀ। ਹਾਂਜੀ ਰਾਜੂ ਉਸਤਾਦ ਜੀ।
ਬਹੁਤ ਵਧੀਆ ਜੀ।
ਠੀਕ ਹੈ ਜੀ।
ਕਰੋ ਕਰੋ ਯਾਰ।
ਹਾਂਜੀ, ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।